ਅਸੀਂ ਅੱਜ ਅ, ਸਾਡੇ ਮਾਨਯੋਗ ਸੀਨੀਅਰ ਕਪਤਾਨ ਪੁਲਿਸ ਫਰੀਦਕੋਟ ਡਾਕਟਰ ਪ੍ਰਗਿਆ ਜੈਨ ਜੀ ਆਈਪੀਐਸ ਦੇ ਦਿਸ਼ਾ ਨਿਰਦੇਸ਼ ਹੇਠ ਅ, caso operation ਕੀਤਾ ਪਿੰਡ ਅਰਾਈਆਂ ਵਾਲਾ, ਥਾਣਾ ਸਦਰ ਫਰੀਦਕੋਟ ਦੇ ਏਰੀਏ 'ਚ। ਤੇ ਇੱਥੇ ਅਸੀਂ ਜੋ ਸਾਨੂੰ ਸਸਪੈਕਟਡ ਘਰ ਸੀਗੇ, ਜੋ ਕਿ ਸਾਨੂੰ ਲੱਗਦਾ ਸੀ ਕਿ ਕਿਤੇ ਨਾ ਕਿਤੇ ਗਾਹੇ ਬਗਾਹੇ ਚੋਰੀ ਛੁਪੇ ਨਸ਼ਾ ਵੇਚ ਸਕਦੇ ਹੈ, ਉਹਨਾਂ ਦੇ ਘਰਾਂ ਦੀ ਅਸੀਂ ਸਰਚ ਕੀਤੀ ਹੈਗੀ ਜੀ ਇੱਥੇ।
ਕਿੰਨੇ ਘਰਾਂ ਦੀ ਸਰਚ ਕੀਤੀ, ਕਿੰਨੀਆਂ
ਇੱਥੇ ਅਸੀਂ ਕੋਈ ਚਾਰ ਪੰਜ ਘਰਾਂ ਦੀ ਸਰਚ ਕੀਤੀ ਹੈ ਜਿਨ੍ਹਾਂ ਤੇ ਸਾਨੂੰ ਸ਼ੱਕ ਸੀਗਾ ਜੀ।
ਕੁਛ ਰਿਕਵਰੀ ਹੋਈ ਹੈ?
ਅਜੇ ਸਰਚ ਚੱਲ ਰਹੀ ਹੈ, ਰਿਕਵਰੀ ਸਰਚ ਕੰਪਲੀਟ ਨਹੀਂ ਹੋਏਗੀ ਤੇ ਉਸ ਤੋਂ ਬਾਅਦ ਜਦੋਂ ਸਰਚ ਕੰਪਲੀਟ ਹੋ ਜਾਏਗੀ, ਤੁਹਾਨੂੰ ਬਿਲਕੁਲ ਸਾਰੀ ਇਤਲਾਹ ਦਿੱਤੀ ਜਾਊਗੀ।
ਅਹ ਰਜੇਸ਼ ਜੀ, ਅੱਜ ਪਹਿਲੇ ਦਿਨ ਤੁਸੀਂ ਅੱਜ ਅਹੁਦਾ ਸੰਭਾਲਿਆ ਐਸਐਚਓ ਐਜ਼ ਏ ਸਦਰ ਵੱਲੋਂ ਤੇ ਪਹਿਲੇ ਦਿਨ ਹੀ ਵੱਡੀ ਕਾਰਵਾਈ ਦੇਖਣ ਨੂੰ ਸਾਹਮਣੇ ਆ ਗਈ ਤੁਹਾਡੀ।
ਨਹੀਂ, ਬਿਲਕੁਲ, ਇਹ ਕਾਰਵਾਈ ਤਾਂ ਪਹਿਲਾਂ ਵੀ ਚੱਲਦੀ ਰਹਿੰਦੀ, ਕਿਉਂਕਿ ਸਾਡੇ ਜੋ ਐਸਐਸਪੀ ਸਾਹਿਬ ਨੇ, ਸਾਨੂੰ ਉਹਨਾਂ ਦੀ ਡਾਇਰੈਕਸ਼ਨ ਹੀ ਬੜੀ ਕਲੀਅਰ ਕੱਟ ਹੈ ਕਿ ਨਸ਼ਿਆਂ ਦੇ ਮੈਟਰ ਦੇ ਵਿੱਚ ਕਿਸੇ ਦੇ ਨਾਲ ਕੋਈ ਲਿਹਾਜ਼ ਨਹੀਂ ਕਰਨੀ ਔਰ ਜ਼ੀਰੋ ਪਰਸੈਂਟ ਸਾਡੀ ਟੋਲਰੈਂਸ ਹੈ। ਇਸ ਕਰਕੇ ਪਹਿਲਾ ਦਿਨ ਹੋਵੇ ਭਾਵੇਂ ਦੂਸਰਾ ਦਿਨ ਹੋਵੇ, ਤੇ ਡਿਊਟੀ ਪ੍ਰਤੀ ਅਸੀਂ ਬੜੇ ਇਮਾਨਦਾਰ ਹਾਂ ਔਰ ਨੌਕਰੀ ਅਸੀਂ ਬੜੀ ਨਸ਼ਿਆਂ ਦੇ ਵਿਰੁੱਧ ਜੋ ਮੁਹਿੰਮ ਚਲਾ ਰੱਖੀ ਆ, ਉਸ ਨੂੰ ਅਸੀਂ ਬੜੀ ਠੋਕ ਵਜਾ ਕੇ ਕਰ ਰਹੇ ਹਾਂ।
ਜਿਵੇਂ ਹੁਣ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜਾ ਤੁਸੀਂ ਕਿਹਾ ਵੀ ਰਾ- ਪਿੰਡ ਰਾਈਆਂਵਾਲ ਦੇ ਵਿੱਚ ਕੰਟਰੋਲ ਹੋ ਚੁੱਕਿਆ, ਤਾਂ ਹਜੇ ਵੀ ਜੇਕਰ ਕਿਤੇ ਨਾ ਕਿਤੇ ਜਿਹੜੇ ਕੋਈ ਨਾ ਕੋਈ ਸਮਗਲਰ ਹੈਗੇ ਆ, ਹਜੇ ਵੀ ਜਿਹੜਾ ਨਸ਼ਾ ਤਸਕਰ ਹੈਗੇ ਆ, ਕੋਈ ਚੇਤਾਵਨੀ ਉਹਨਾਂ ਨੂੰ, ਕੋਈ ਤੁਹਾਡੇ ਵੱਲੋਂ ਮੈਸੇਜ?
ਹਾਂਜੀ, ਹਾਂਜੀ, ਬਿਲਕੁਲ, ਉਹਨਾਂ ਨੂੰ ਚੇਤਾਵਨੀ ਹੈਗੀ ਕਿ ਉਹ ਜਿਵੇਂ ਕਹਾਵਤ ਬਣੀ ਹੈ ਕਿ ਬੱਕਰੇ ਦੀ ਮਾਂ ਕਦੋਂ ਤੱਕ ਖੈਰ ਮਨਾਊਗੀ, ਇਹ ਜੋ ਨਸ਼ਾ ਵੇਚਣ ਵਾਲੇ ਆ ਕਦੋਂ ਤੱਕ ਸਾਡੇ ਪੰਜੇ ਤੋਂ ਭੱਜ ਲੈਣਗੇ, ਕਾਨੂੰਨ ਦਾ ਪੰਜਾ ਇਹਨਾਂ ਨੂੰ ਫੜ ਹੀ ਲਊਗਾ। ਅਸੀਂ ਅੱਜ ਅ, ਸਾਡੇ ਮਾਨਯੋਗ ਸੀਨੀਅਰ ਕਪਤਾਨ ਪੁਲਿਸ ਫਰੀਦਕੋਟ ਡਾਕਟਰ ਪ੍ਰਗਿਆ ਜੈਨ ਜੀ ਆਈਪੀਐਸ ਦੇ ਦਿਸ਼ਾ ਨਿਰਦੇਸ਼ ਹੇਠ ਅ, caso operation ਕੀਤਾ ਪਿੰਡ ਅਰਾਈਆਂ ਵਾਲਾ, ਥਾਣਾ ਸਦਰ ਫਰੀਦਕੋਟ ਦੇ ਏਰੀਏ 'ਚ। ਤੇ ਇੱਥੇ ਅਸੀਂ ਜੋ ਸਾਨੂੰ ਸਸਪੈਕਟਡ ਘਰ ਸੀਗੇ, ਜੋ ਕਿ ਸਾਨੂੰ ਲੱਗਦਾ ਸੀ ਕਿ ਕਿਤੇ ਨਾ ਕਿਤੇ ਗਾਹੇ ਬਗਾਹੇ ਚੋਰੀ ਛੁਪੇ ਨਸ਼ਾ ਵੇਚ ਸਕਦੇ ਹੈ, ਉਹਨਾਂ ਦੇ ਘਰਾਂ ਦੀ ਅਸੀਂ ਸਰਚ ਕੀਤੀ ਹੈਗੀ ਜੀ ਇੱਥੇ।
ਕਿੰਨੇ ਘਰਾਂ ਦੀ ਸਰਚ ਕੀਤੀ, ਕਿੰਨੀਆਂ
ਇੱਥੇ ਅਸੀਂ ਕੋਈ ਚਾਰ ਪੰਜ ਘਰਾਂ ਦੀ ਸਰਚ ਕੀਤੀ ਹੈ ਜਿਨ੍ਹਾਂ ਤੇ ਸਾਨੂੰ ਸ਼ੱਕ ਸੀਗਾ ਜੀ।
ਕੁਛ ਰਿਕਵਰੀ ਹੋਈ ਹੈ?
ਅਜੇ ਸਰਚ ਚੱਲ ਰਹੀ ਹੈ, ਰਿਕਵਰੀ ਸਰਚ ਕੰਪਲੀਟ ਨਹੀਂ ਹੋਏਗੀ ਤੇ ਉਸ ਤੋਂ ਬਾਅਦ ਜਦੋਂ ਸਰਚ ਕੰਪਲੀਟ ਹੋ ਜਾਏਗੀ, ਤੁਹਾਨੂੰ ਬਿਲਕੁਲ ਸਾਰੀ ਇਤਲਾਹ ਦਿੱਤੀ ਜਾਊਗੀ।
ਅਹ ਰਜੇਸ਼ ਜੀ, ਅੱਜ ਪਹਿਲੇ ਦਿਨ ਤੁਸੀਂ ਅੱਜ ਅਹੁਦਾ ਸੰਭਾਲਿਆ ਐਸਐਚਓ ਐਜ਼ ਏ ਸਦਰ ਵੱਲੋਂ ਤੇ ਪਹਿਲੇ ਦਿਨ ਹੀ ਵੱਡੀ ਕਾਰਵਾਈ ਦੇਖਣ ਨੂੰ ਸਾਹਮਣੇ ਆ ਗਈ ਤੁਹਾਡੀ।
ਨਹੀਂ, ਬਿਲਕੁਲ, ਇਹ ਕਾਰਵਾਈ ਤਾਂ ਪਹਿਲਾਂ ਵੀ ਚੱਲਦੀ ਰਹਿੰਦੀ, ਕਿਉਂਕਿ ਸਾਡੇ ਜੋ ਐਸਐਸਪੀ ਸਾਹਿਬ ਨੇ, ਸਾਨੂੰ ਉਹਨਾਂ ਦੀ ਡਾਇਰੈਕਸ਼ਨ ਹੀ ਬੜੀ ਕਲੀਅਰ ਕੱਟ ਹੈ ਕਿ ਨਸ਼ਿਆਂ ਦੇ ਮੈਟਰ ਦੇ ਵਿੱਚ ਕਿਸੇ ਦੇ ਨਾਲ ਕੋਈ ਲਿਹਾਜ਼ ਨਹੀਂ ਕਰਨੀ ਔਰ ਜ਼ੀਰੋ ਪਰਸੈਂਟ ਸਾਡੀ ਟੋਲਰੈਂਸ ਹੈ। ਇਸ ਕਰਕੇ ਪਹਿਲਾ ਦਿਨ ਹੋਵੇ ਭਾਵੇਂ ਦੂਸਰਾ ਦਿਨ ਹੋਵੇ, ਤੇ ਡਿਊਟੀ ਪ੍ਰਤੀ ਅਸੀਂ ਬੜੇ ਇਮਾਨਦਾਰ ਹਾਂ ਔਰ ਨੌਕਰੀ ਅਸੀਂ ਬੜੀ ਨਸ਼ਿਆਂ ਦੇ ਵਿਰੁੱਧ ਜੋ ਮੁਹਿੰਮ ਚਲਾ ਰੱਖੀ ਆ, ਉਸ ਨੂੰ ਅਸੀਂ ਬੜੀ ਠੋਕ ਵਜਾ ਕੇ ਕਰ ਰਹੇ ਹਾਂ।
ਜਿਵੇਂ ਹੁਣ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜਾ ਤੁਸੀਂ ਕਿਹਾ ਵੀ ਰਾ- ਪਿੰਡ ਰਾਈਆਂਵਾਲ ਦੇ ਵਿੱਚ ਕੰਟਰੋਲ ਹੋ ਚੁੱਕਿਆ, ਤਾਂ ਹਜੇ ਵੀ ਜੇਕਰ ਕਿਤੇ ਨਾ ਕਿਤੇ ਜਿਹੜੇ ਕੋਈ ਨਾ ਕੋਈ ਸਮਗਲਰ ਹੈਗੇ ਆ, ਹਜੇ ਵੀ ਜਿਹੜਾ ਨਸ਼ਾ ਤਸਕਰ ਹੈਗੇ ਆ, ਕੋਈ ਚੇਤਾਵਨੀ ਉਹਨਾਂ ਨੂੰ, ਕੋਈ ਤੁਹਾਡੇ ਵੱਲੋਂ ਮੈਸੇਜ?
ਹਾਂਜੀ, ਹਾਂਜੀ, ਬਿਲਕੁਲ, ਉਹਨਾਂ ਨੂੰ ਚੇਤਾਵਨੀ ਹੈਗੀ ਕਿ ਉਹ ਜਿਵੇਂ ਕਹਾਵਤ ਬਣੀ ਹੈ ਕਿ ਬੱਕਰੇ ਦੀ ਮਾਂ ਕਦੋਂ ਤੱਕ ਖੈਰ ਮਨਾਊਗੀ, ਇਹ ਜੋ ਨਸ਼ਾ ਵੇਚਣ ਵਾਲੇ ਆ ਕਦੋਂ ਤੱਕ ਸਾਡੇ ਪੰਜੇ ਤੋਂ ਭੱਜ ਲੈਣਗੇ, ਕਾਨੂੰਨ ਦਾ ਪੰਜਾ ਇਹਨਾਂ ਨੂੰ ਫੜ ਹੀ ਲਊਗਾ।